ਆ ਪਿੰਡ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪਿੰਡ ਦੇ ਲੋਕਾਂ ਨੇ ਕੁਝ ਅਜਿਹੀ ਚਾਰ ਲੱਤਾਂ ਵਾਲੀ ਸ਼ੈ ਦੇਖ ਲਈ, ਜਿਸ ਤੋਂ ਬਾਅਦ ਲੋਕਾਂ ਨੇ ਆਪਣੇ ਆਪ ਨੂੰ, ਆਪਣੇ ਨਿਆਣਿਆਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਦਰਵਾਜ਼ੇ ਬੰਦ ਕਰ ਲਏ, ਕਿਉਂਕਿ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਦੇਖਿਆ ਗਿਆ ਕਿ ਕਿਵੇਂ ਲੋਕਾਂ ਦੇ ਘਰਾਂ ਦੇ ਉੱਤੇ ਇਹ ਘੁੰਮਦਾ ਹੋਇਆ ਨਜ਼ਰ ਆਇਆ। ਦੱਸ ਦਈਏ ਕਿ ਸਮਰਾਲਾ ਦੇ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਪਿੰਡ ਦੇ ਘਰ ਦੀ ਛੱਤ ਦੇ ਉੱਪਰ ਜੰਗਲੀ ਜਾਨਵਰ ਚੀਤਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ। ਪਿੰਡ ਵਾਸੀਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਹੈ ਕਿ ਪਿੰਡ ਦੇ ਵਿੱਚ ਇੱਕ ਜੰਗਲੀ ਜਾਨਵਰ ਆ ਗਿਆ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਲੋਕ ਆਪਣਾ ਬਚਾਅ ਆਪ ਰੱਖਣ ਤੇ ਆਪਣੇ ਘਰ ਦੇ ਵਿੱਚ ਰੱਖੇ ਪਾਲਤੂ ਜਾਨਵਰਾਂ ਦਾ ਵੀ ਧਿਆਨ ਰੱਖਿਆ ਜਾਵੇ।
ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋੜ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ।
ਇਹ ਕਿੱਦਣ ਦੀ ਗੱਲ ਆ? ਹਾਂ, ਬੀਤੀ ਰਾਤ ਦੀ।
ਇਹ ਅੱਜ ਆ ਰਾਤ ਦੀ ਜੀ।
ਤੇ ਕਿੰਨੇ ਕੁ ਵਜੇ, 2 ਕੁ ਵਜੇ ਦੇਖਿਆ ਜੀ?
2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ।
ਉਸ ਤੋਂ ਬਾਅਦ ਕਿਤੇ ਹੋਰ ਵੀ ਗਿਆ ਤੁਹਾਡੇ?
ਉਦੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਦੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ? ਔਰ ਜਿੱਦਾਂ
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਹਰ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇ ਦਿੱਤੀ ਜੀ। ਚਲੋ ਆਪਣਾ ਥੋੜਾ ਵੀ ਲੌਸਮੈਂਟ ਜੀ 3 ਕੁ ਵਜੇ, 3:30 ਵਜੇ ਲੌਸਮੈਂਟ ਕਰਾਤੀ ਸੀਗੀ।
ਪਿੰਡ 'ਚ ਅਨਾਉਂਸਮੈਂਟ ਕਰਵਾ ਦਿੱਤੀ? ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਜਾਊ, ਕਿਸ ਤਰ੍ਹਾਂ ਕੀਤਾ ਜਾਊ?
ਹਾਂ, ਨਾਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਹਾਂ, ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਹਾਂ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਾਰ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ।
ਪਿੰਡ ਦੇ ਵੀ ਨੁਕਸਾਨ ਵੀ ਕੀਤਾ ਕੋਈ ਇਹਨੇ?
ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ, ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਫੱਟੜ ਕੀਤਾ ਗਿਆ। ਬੰਨੇ ਹੋਏ ਕੁੱਤੇ ਸੀਗੇ, ਦੋਨਾਂ ਤੇ ਹਮਲਾ ਕੀਤਾ ਗਿਆ। ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਕੀਤਾ ਹੀ ਹੈ।
ਮੌਕੇ ਤੇ ਪਹੁੰਚੇ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਦੇ ਵਿੱਚ ਤਾਂ ਇਹ ਚਿੱਤੇ ਵਰਗਾ ਜਾਨਵਰ ਹੈ, ਬਾਕੀ ਵਣ ਵਿਭਾਗ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ।
ਜੀ, ਸੀਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਖੰਗਾਲ ਰਹੇ ਹਾਂ। ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ।
ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਇਹਨੇ?
ਜਿਵੇਂ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਇਹ ਮਤਲਬ ਖਾਧਾ, ਪਰ ਨਾਰਮਲੀ ਲੈ ਗਏ ਸੀ ਇਹ ਪਿੰਡ ਦੇ ਵਾਸੀ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ, ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜ਼ਰੂਰ ਆਇਆ ਹੋਇਆ ਜਾਨਵਰ ਚੀਤਾ ਜੀ।
ਇਹਨੂੰ ਲੈ ਕੇ ਫਿਰ ਪਿੰਡ ਵਿੱਚ ਕੋਈ ਕੁਛ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਪੁਲਿਸ ਵੱਲੋਂ ਕੋਈ ਨਾਕਾ ਲਗਾਇਆ ਜਾ ਰਿਹਾ, ਕੋਈ ਕਾਰਵਾਈ?
ਬਿਲਕੁਲ ਸਰ, ਬਿਲਕੁਲ ਜੀ, ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਤੇ ਸੰਬੰਧਿਤ ਮਹਿਕਮਾ ਵੀ ਆ ਗਿਆ, ਅਸੀਂ ਜਲਦੀ ਕਵਰ ਕਰ ਲਾਂਗੇ।
ਤੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀ ਤਾਂ ਮਤਲਬ ਸੁਚੇਤ ਰਹਿਣ ਜੀ, ਜਿੱਤੇ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ।
ਜੰਗਲਾਤ ਮਹਿਕਮੇ ਨਾਲ ਗੱਲ ਹੋ ਗਈ ਜੀ?
ਜੀ ਜੀ, ਹੋ ਗਈ ਜੀ, ਡੀਐਫਓ ਸਾਹਿਬ ਨਾਲ ਵੀ ਹੋ ਗਈ, ਉਹ ਵੀ ਪਹੁੰਚ ਰਹੇ ਨੇ।
ਜੇ ਚੀਤਾ ਦਿਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਗਈ ਹੈ ਉਹਨਾਂ ਵੱਲੋਂ?
ਦੇਖੋ ਜੀ, ਰੇਂਜ ਅਫਸਰ ਨਾਲ ਮੇਰੀ ਹੁਣੀ ਗੱਲ ਹੋਈ ਹੈ, ਰਸਤੇ 'ਚ ਨੇ, ਬਕਾਇਦਾ ਇਹਨਾਂ ਕੋਲ ਟੀਮ ਆ ਜੀ, ਇਹ ਫੋਰਸ ਆ, ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ, ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ।
ਖੈਰ ਦੱਸ ਦਈਏ ਕਿ ਚਿੱਤੇ ਕਰਕੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਕਿਤੇ ਉਹਨਾਂ ਦੇ ਘਰ ਦੇ ਵਿੱਚ ਆ ਕੇ ਹਮਲਾ ਨਾ ਕਰ ਦੇਵੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।